ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਮਾਨ ਮਰਾੜਾਂ ਤੋਂ। ਦੋਸਤੋ, ਇਸ ਪਿੰਡ ਨੂੰ ਦੋਸਤੋ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਤਹਿਸੀਲ ਸਾਦਿਕ ਪੈ ਜਾਂਦੀ ਆ। ਵਪਾਰ ਦਾ ਕੰਮ ਆ ਦੋਸਤੋ ਬਾਈ ਦਾ, ਤੇ ਬਹੁਤ ਚੰਗੀ ਜਰਸੀ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਤੇ ਮੂੰਹੋਂ ਵੀ ਖੀਰੀ ਆ। ਕੱਦ ਕਾਠ ਸੋਹਣਾ, ਵੇਲ ਬੂਲ ਚੰਗੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦੇਣਾ, ਸਾਰਾ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਣੀ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੀ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਜਲੰਧਰ ਸਿੰਘ ਆ ਜੀ ਨਾਮ।
ਜਲੰਧਰ ਸਿੰਘ।
ਹਾਂਜੀ।
ਠੀਕ ਆ ਬਾਈ, ਵਪਾਰ ਦਾ ਕੰਮ ਆਪਣਾ?
ਹਾਂਜੀ ਹਾਂਜੀ।
ਠੀਕ ਆ। ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਕਰਦੇ ਆ?
ਹੋ ਗਏ ਦਸ ਸਾਲ ਬਾਈ।
ਦਸ ਸਾਲ ਹੋ ਗਏ। ਗਾਵਾਂ ਹੀ ਹੁੰਦੀਆਂ ਬਾਈ ਕਿ ਮੱਝਾਂ ਵੀ ਆਉਂਦੀਆਂ?
ਮੱਝ ਵੀ ਕਦੇ ਲੈ ਦੀ ਆਉਂ, ਆਪਣੇ ਕੋਲੇ ਗਾਵਾਂ ਹੀ ਹੁੰਦੀਆਂ।
ਜ਼ਿਆਦਾ ਗਾਵਾਂ ਹੀ ਹੁੰਦੀਆਂ।
ਹਾਂਜੀ।
ਠੀਕ ਆ। ਤੇ ਅੱਜ ਕਿੰਨੇ ਨਗ ਆ ਬਾਈ?
ਅੱਜ ਇੱਕ ਹੀ ਆ ਬਈ ਸੀ।
ਅੱਜ ਇੱਕ ਜਰਸੀ ਆ ਬਾਈ।
ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਪਹਿਲਾ ਹੀ ਸੂਣਾ ਜੀ।
ਠੀਕ ਆ, ਪਹਿਲਾ ਸੂਆ ਸੂਣਾ।
ਹਾਂਜੀ, ਮੂੰਹੋਂ ਵੀ ਅਜੇ ਖੀਰੀ ਆ ਜੀ।
ਠੀਕ, ਮੂੰਹੋਂ ਵੀ ਖੀਰੀ ਆ।
ਹਾਂਜੀ।
ਠੀਕ ਆ। ਤੇ ਬਈ ਕਿੰਨੇ ਦਿਨ ਪਏ ਆ ਸੂਣ ਦੇ ਵਿੱਚ?
ਘੱਟੋ ਘੱਟ ਦਸ ਦਿਨ ਪਏ ਆ ਜੀ।
ਦਸ ਦਿਨ ਪਏ ਆ। ਠੀਕ ਆ।
ਹਾਂਜੀ।
ਤੇ ਬਈ ਕੋਈ ਦੁੱਧ ਦਾ ਪਤਾ ਹੋਵੇ, ਪਹਿਲੇ ਸੂਏ ਕੀ ਅਨੁਮਾਨ ਕਰਦੇ ਆ, ਕੋਈ ਮਦਰ ਰਿਕਾਰਡ ਵਾਲੇ ਪਾਸੇ ਪਤਾ ਹੋਵੇ?
ਦੁੱਧ ਬਈ ਸਤਾਰਾਂ ਅਠਾਰਾਂ ਲੀਟਰ ਦੇ ਦੂਗੀ।
ਸਤਾਰਾਂ ਅਠਾਰਾਂ ਲੀਟਰ ਦੇ ਦੂ।
ਹਾਂਜੀ।
ਵੀ ਜਾਣੀ ਕਿ ਚੰਗੀ ਮਾਂ ਦੀ ਆ।
ਹਾਂਜੀ, ਚੰਗੀ ਆ ਜੀ।
ਠੀਕ ਆ। ਲਓ ਵੀ, ਸੋਹਣੇ ਕੱਦ ਕਾਠ ਵਾਲੀ ਆ, ਮੂੰਹੋਂ ਖੀਰੀ ਆ ਹਜੇ ਜਰਸੀ। ਜੇ ਗੱਲ ਕਰੀਏ ਨਾ, ਬਿਲਕੁਲ ਕੱਚੀ ਖੀਰੀ ਆ, ਹਜੇ ਵਿਰਲ ਵੀ ਨਹੀਂ ਪਈ। ਸ਼ਾਰਟ ਆਪਾਂ ਵੀਡੀਓ ਦੇ ਵਿੱਚ ਲਾ ਦਾਂਗੇ, ਕਿਉਂਕਿ ਆਪਾਂ ਜੇ ਗੱਲ ਕਰੀਏ ਨਾ, ਬਾਈ ਨੇ ਦੰਦ ਆਪਾਂ ਨੂੰ ਪਹਿਲਾਂ ਵਿਖਾਤੇ ਸੀ, ਉਹਦਾ ਸ਼ਾਰਟ ਆਪਾਂ ਵਿੱਚ ਲਾਵਾਂਗੇ ਵੀਡੀਓ ਦੇ, ਬਿਲਕੁਲ ਤੁਹਾਨੂੰ ਤਸੱਲੀ ਹੋ ਜੂਗੀ। ਤੇ ਥਣ ਹਵਾਨੇ ਦੀ ਗੱਲ ਕਰੀਏ ਨਾ ਦੋਸਤੋ, ਬਹੁਤ ਸੋਹਣਾ ਥਣ ਹਵਾਨਾ ਵੇਖ ਸਕਦੇ ਆ, ਕੱਲਾ ਕੱਲਾ ਥਣ ਲੱਗਿਆ ਪੂਰਾ ਦੋਸਤੋ, ਮੁੱਠੀ ਚਵਾਈ ਵਾਲੇ ਤੇ ਬਾਈਆਂ ਦਾ ਦਸਾਂ ਦਿਨਾਂ ਦੀ ਕੱਚੀ ਆ। ਨਾੜਾਂ ਹਵਾਨੇ ਤੇ ਬਹੁਤ ਸੋਹਣੀਆਂ ਠਾਉਣੀਆਂ ਵੇਖੋਗੇ ਨਾ, ਥਣਾਂ ਦੇ ਵਿਚਾਲੇ ਬਹੁਤ ਮੋਟੀ ਨਾੜ ਆ, ਸੇਮ ਸਾਈਜ਼ ਦੇ ਵਿੱਚ ਥਣ ਆ। ਤੇ ਬਾਕੀ ਦੋਸਤੋ ਕਰਮਾਂ ਵਾਲੀ ਸੀਲ ਠੰਡੀ ਬਹੁਤ ਆ, ਦੇਖ ਸਕਦੇ ਆ। ਉੱਪਰਲੇ ਪਾਸੇ ਢਿੱਲ ਵੇਖ ਸਕਦੇ ਆ ਤੇ ਥਣ ਵੀ ਦੋਸਤੋ ਸੋਹਣਾ ਲੱਗਿਆ ਵੇਖ ਸਕਦੇ ਆ ਮਗਰਲੇ ਪਾਸਿਓਂ, ਐ ਪੂਰਾ ਗੁੰਦਮਾ ਹਵਾਨਾ ਦੋਸਤੋ, ਕੱਲਾ ਕੱਲਾ ਥਣ ਲੱਗਿਆ ਸੇਮ ਸਾਈਜ਼ ਦੇ ਵਿੱਚ ਆ, ਚਾਰੇ ਥਣ ਵੇਖ ਸਕਦੇ ਆ ਤੇ ਹਵਾਨੇ ਤੇ ਨਾੜਾਂ ਵੇਖ ਸਕਦੇ ਆ, ਸੋਹਣੀਆਂ ਨਾੜਾਂ ਠਾਉਣੀਆਂ ਨੇ, ਕਿਉਂਕਿ ਬਾਈਆਂ ਦਾ ਦਸਾਂ ਦਿਨਾਂ ਦੀ ਕੱਚੀ ਹੈ ਤੇ ਹਫ਼ਤਾ ਤਾਂ ਤਕਰੀਬਨ ਇਹਨੇ ਲਾਈ ਜਾਣਾ।
ਹੋ ਜਾ
ਕੱਦ ਕਾਠ ਪੂਰਾ ਵੱਡਾ, ਜੇ ਗੱਲ ਕਰੀਏ ਨਾ ਹਜੇ ਬੱਚਾ ਹੀ ਆ ਦੋਸਤੋ, ਕਿਉਂਕਿ ਦੁੱਧ ਦੰਦ ਦੇ ਵਿੱਚ ਹੈਗੀ ਆ, ਕੱਦ ਇਹਨੇ ਤਕਰੀਬਨ ਕਰ ਜਾਣਾ। ਜੇ ਸਾਹਮਣੇ ਐਚ ਐਫ ਵੈੜ ਵੇਖੋਗੇ ਨਾ ਤੁਸੀਂ, ਬਰੋਬਰ ਆਉਂਦੀ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਇਹਨੂੰ ਖੋਲ੍ਹਣੀ, ਇੱਕ ਵਾਰੀ ਗੇੜਾ ਕਢਾ ਦੀ। ਬਹੁਤ ਵਿਰਲੀ ਜਰਸੀ ਦੋਸਤੋ ਉੱਥੇ ਆਉਂਦੀ ਆ ਐਡੇ ਕੱਦ ਕਾਠ ਦੇ ਵਿੱਚ, ਪੰਜਾਬ ਵਾਲੀ ਜਰਸੀ ਸੋਹਣੇ ਕੱਦ ਕਾਠ ਦੇ ਵਿੱਚ, ਮੂੰਹੋਂ ਖੀਰੀ ਆ।
ਦੇਖ ਸਕਦੇ ਆ, ਸੋਹਣਾ ਹਵਾਨਾ ਦੋਸਤੋ ਕਰਮਾਂ ਵਾਲੀ ਤਿਆਰ ਕਰਦੀ ਆਉਂਦੀ ਆ। ਬਾਈ ਦਾ ਅਨੁਮਾਨ ਆ ਬਾਈਆਂ ਦਾ ਸੋਲਾਂ ਸਤਾਰਾਂ ਲੀਟਰ ਇਹਨੇ ਖੁੱਲਾ ਦੁੱਧ ਪਿਆ ਦੇਣਾ, ਕਿਉਂਕਿ ਜਿੱਥੋਂ ਬਾਈ ਲੈ ਕੇ ਆਇਆ ਨਾ, ਬਾਈ ਕੋਲੇ ਇਹਦੀ ਮਾਂ ਦੀ ਵੀਡੀਓ ਵੀ ਹੈਗੀ ਆ, ਹਵਾਨਾ ਉਹਦਾ ਵੀ ਸੋਹਣਾ ਵੇਖ ਸਕਦੇ ਆ। ਫੇਸ ਬਿਊਟੀ ਦੀ ਗੱਲ ਕਰੀਏ ਨਾ, ਬਹੁਤ ਸੋਹਣੀ ਫੇਸ ਬਿਊਟੀ ਹੈ ਦੋਸਤੋ। ਬੋਦੀ ਵਾਲੀ ਵਹਿੜ, ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ।
ਥੋੜੀ ਜਿਹੀ ਘਲਿਆਰੇ ਦੀ ਆਉਣ।
ਬਹੁਤ ਚੰਗੀ ਵਹਿੜ ਆ ਦੋਸਤੋ। ਜਿਹੜੇ ਵੀਰ ਜਰਸੀ ਰੱਖਣ ਦੇ ਸ਼ੌਕੀਨ ਆ ਨਾ, ਇੱਕ ਵਾਰੀ ਇੱਥੇ ਆ ਕੇ ਤਸੱਲੀ ਜ਼ਰੂਰ ਕਰਿਓ ਜੀ, ਕਿਉਂਕਿ ਬਹੁਤ ਸੋਹਣੀ ਜਰਸੀ ਆ। ਬਾਕੀ ਦੋਸਤੋ ਰੇਟ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਾਈ ਇਹਦਾ ਰੇਟ ਕੀ ਕਰ ਦਿਆਂਗੇ?
ਇੱਕ ਪੰਦਰਾਂ ਕਰਦੇ ਆ ਜੀ।
ਇੱਕ ਪੰਦਰਾਂ, ਠੀਕ ਆ।
ਹਾਂਜੀ, ਕਰ ਦਿਆਂਗੇ ਜੀ।
ਮਾਨਤਾਨ ਕਰ ਦਿਆਂਗੇ ਬਾਈ? ਠੀਕ ਆ। ਇੱਕ ਵਾਰੀ ਨੰਬਰ ਬੋਲ ਦੀ ਬਾਈ ਆਪਣਾ।
ਬਾਹਠ ਅੱਠ ਇਕਤਾਲੀ ਜੀ, ਛਿਆਹਠ ਨੌ ਸੌ ਉਨਤਾਲੀ।
ਠੀਕ ਆ, ਠੀਕ ਆ। ਲਓ ਵੀ, ਜਿਹੜੇ ਵੀਰ ਦੇ ਨਾ ਪਸੰਦ ਹੋਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤੋ, ਕਿਉਂਕਿ ਜਰਸੀ ਬਹੁਤ ਚੰਗੀ ਹੈ। ਕਈ ਵੀਰ ਦੋਸਤੋ ਜਰਸੀ ਰੱਖਣ ਦੇ ਸ਼ੌਕੀਨ ਹੁੰਦੇ ਆ ਤੇ ਬਹੁਤ ਸਾਫ਼ ਸੁਥਰੀ ਹੈ ਦੋਸਤੋ, ਮੂੰਹੋਂ ਖੀਰੀ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।